ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ ਅਤੇ ਪ੍ਰਧਾਨ ਪ੍ਰਿੰਸ ਸ਼ਰਮਾ ਦੀ ਅਗਵਾਈ ਹੇਠ ਉੱਨੀਵੀਂ ਬੱਸ ਯਾਤਰਾ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਲੈ ਜਾਈ ਗਈ। ਇਸ ਮੌਕੇ ਸਮੂਹ ਦੇਸ਼ ਵਾਸੀਆਂ ਨੂੰ ਭਾਜਪਾ ਨੂੰ ਵੋਟ ਪਾਉਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਭਾਜਪਾ ਨੇਤਾ ਅਵਿਨਾਸ਼ ਸ਼ੈਲਾ, ਖਜ਼ਾਨਚੀ ਵਿਸ਼ਾਲ ਸ਼ਰਮਾ, ਆਦਿੱਤਿਆ ਮਹਿਤਾ, ਪੰਡਿਤ ਸ਼ਾਮ ਸ਼ਰਮਾ, ਨਰੇਸ਼ ਕੁਮਾਰ ਅਤੇ ਰੋਹਿਤ ਮਹਿਤਾ ਵੀ ਮੌਜੂਦ ਸਨ।
ਔਰ ਚਿੰਤਪੁਰਨੀ ਸੇਵਾ ਸੁਸਾਇਟੀ ਜਿਹੜੀ ਸਾਡੀ ਛਾਟੇ ਦੀ ਹੈ, ਔਰ ਰਾਜਨ ਜੀ ਔਰ ਇਹਨਾਂ ਦੀ ਪੂਰੀ ਟੀਮ, ਬਹੁਤ ਬਹੁਤ ਵਧਾਈਆਂ। ਅੱਜ ਉੱਨੀਵੀਂ ਬੱਸ ਜਿਹੜੀ ਆ ਉਹ ਰਵਾਨਾ ਹੋ ਰਹੀ ਆ।
ਸੇਵਕ ਸਭਾ ਵੱਲੋਂ ਉੱਨੀਵੀਂ ਬੱਸ ਯਾਤਰਾ ਅਸੀਂ ਲੈ ਕੇ ਜਾ ਰਹੇ ਹਾਂ। ਸਾਡਾ ਮੇਨ ਮੋਟਿਵ ਆਪਣੇ ਇਲਾਕਾ ਨਿਵਾਸੀਆਂ ਨੂੰ ਆਪਣੇ ਧਰਮ ਨਾਲ ਜੋੜਨਾ ਹੈ ਤੇ ਹੁਣ ਤੇ ਮੇਨ ਟਾਈਮ ਵੀ ਓਵਨ ਆ ਗਿਆ ਵਾ।
ਅਸੀਂ ਅੱਜ ਜੇ ਤੀਰਥ ਸਥਾਨਾਂ ਉੱਤੇ ਬੱਸਾਂ ਲੈ ਕੇ ਜਾ ਰਹੇ ਹਾਂ, ਜਿੱਦਾਂ ਰਾਮ ਜਨਮ ਭੂਮੀ ਤੇ ਜਾ ਰਹੇ ਹਾਂ, ਉਹ ਸਿਰਫ ਨਰਿੰਦਰ ਮੋਦੀ ਜੀ ਕਰਕੇ। ਤੇ ਮੈਂ ਸਾਰੇ ਆਪਣੇ ਸਨਾਤਨੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਇੱਕੋ ਹੀ ਇੱਕ ਬੰਦਾ ਆ, ਨਰਿੰਦਰ ਮੋਦੀ, ਜੇ ਉਹਨਾਂ ਨੂੰ।